ਪਰਿਵਾਰ ਦੇ ਤਿੰਨ ਬੱਚੇ ਆ, ਤਿੰਨੇ ਸਰਕਾਰੀ ਨੌਕਰੀ ਤੇ ਆ।
ਮੈਂ Punjab ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹਾਂ।
ਜੀ, ਮੈਂ ਜੌਬ ਕਰਦਾ ਜੀ primary school teacher.
Sub inspector Punjab Police ਵਿੱਚ ਜੌਬ ਕਰ ਰਿਹਾ।
ਲੋਕ ਕਹਿੰਦੇ ਵੀ ਚਲੋ ਤੁਹਾਡੇ ਤਿੰਨ ਬੱਚੇ ਹੈਗੇ ਆ ਹਨਾ, ਵੀ ਇੱਕ ਨੂੰ ਚਲੋ ਤੁਸੀਂ ਬਾਹਰ ਭੇਜ ਦਿਓ। ਬਸ ਮਨ ਦੇ ਵਿੱਚ ਇਹੀ ਸੀ ਵੀ ਆਪਾਂ ਕੁਝ ਕਰਨਾ ਤਾਂ ਇੱਥੇ ਹੀ ਕਰਨਾ ਆ।
ਇਹ ਸਰਕਾਰ ਨਵੀਂ ਬਣੀ ਹੈ ਜਿਹੜੀ ਕਹਿ ਰਹੇ ਆ ਕਿ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ, ਤੁਹਾਨੂੰ ਲੱਗਦਾ ਕਿ ਸਰਕਾਰ ਨੇ ਇੱਕ ਚੰਗਾ ਕੰਮ ਵੀ ਕੀਤਾ?
ਸਰਕਾਰੀ ਨੌਕਰੀ ਤਾਂ ਮਸਾਂ ਹੀ ਸੁਣਦੇ ਸੀ, ਕਿਤੇ ਸੁਣਦੇ ਹੀ ਨਹੀਂ ਸੀ। ਪਰ ਹੁਣ ਸਾਡੇ ਪਿੰਡ ਦੇ ਵਿੱਚ ਹੀ ਮੈਨੂੰ ਲੱਗਦਾ ਵੀ 15 ਤੋਂ 20 ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ ਹੈ ਜੀ। ਸਰਕਾਰ ਆਈ aam aadmi party ਦੀ, ਉਹ ਇਹਨਾਂ ਦੇ ਟਾਈਮ ਦੇ ਵਿੱਚ ਆਪਣੀ ਮਿਲੀ ਹੈ, ਜੁਆਇਨਿੰਗ ਹੋਈ ਹੈ ਸਾਡੀ।
ਸਰਕਾਰ ਨਵੀਂ ਆਈ, ਇਹਨਾਂ ਨੇ ਸਾਡੀਆਂ ਰੁਕੀਆਂ ਹੋਈਆਂ ਭਰਤੀਆਂ ਕੱਢੀਆਂ, ਤਾਂ ਕਰਕੇ ਸਾਨੂੰ ਚਲੋ ਆਉਣ ਸਾਰ ਜੁਆਇਨਿੰਗ ਦੇਤੀ।
ਗੱਲ ਸੀਗੀ ਪਹਿਲੀਆਂ ਸਰਕਾਰਾਂ ਸਾਨੂੰ ਓਪਰਚੁਨਿਟੀ ਨਹੀਂ ਮਿਲੀ, ਉਹਦਾ ਬਹੁਤ ਲਾਸ ਹੋਇਆ ਤੇ ਉਦੋਂ ਕੋਈ ਪੋਸਟਾਂ ਵਗੈਰਾ ਨਹੀਂ ਆਈਆਂ।
ਇੱਕੋ ਦਿਨ ਤਿੰਨੇ ਬੱਚੇ ਹੋਣ, ਤਿੰਨਾਂ ਨੂੰ ਨੌਕਰੀ ਮਿਲ ਜੇ, ਫਿਰ ਐਦੂੰ ਵੱਡੀ ਖੁਸ਼ੀ ਜੇ ਆਪਾਂ ਬਿਆਨ ਕੀ ਕਰ ਸਕਦੇ ਹਾਂ।
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਪਿਛਲੇ ਸਮੇਂ ਦੇ ਵਿੱਚ ਇੱਕ ਆਈਲੈਟਸ ਦਾ ਟ੍ਰੈਂਡ ਚੱਲਦਾ ਤੇ Punjab ਦੇ ਵਿੱਚੋਂ ਬਹੁਤ ਸਾਰੇ ਬੱਚੇ ਲੱਖਾਂ ਦੀ ਗਿਣਤੀ ਦੇ ਵਿੱਚ Punjab ਛੱਡ ਕੇ, ਆਪਣਾ ਮਾਂ-ਪਿਓ, ਆਪਣਾ ਪਰਿਵਾਰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ। ਉਹਨਾਂ ਸਮਿਆਂ ਦੇ ਵਿੱਚ ਇੱਕ ਅਜਿਹੇ ਪਰਿਵਾਰ ਬਾਰੇ ਅੱਜ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ ਜਿਸ ਪਰਿਵਾਰ ਦੇ ਤਿੰਨ ਬੱਚੇ ਆ, ਤਿੰਨ ਭੈਣ ਭਰਾ ਨੇ, ਤਿੰਨੇ ਸਰਕਾਰੀ ਨੌਕਰੀ ਤੇ ਆ। ਉਹਨਾਂ ਨੇ ਆਈਲੈਟਸ ਕਰਨ ਬਾਰੇ ਨਹੀਂ ਸੋਚਿਆ, ਬਾਹਰ ਜਾਣ ਬਾਰੇ ਨਹੀਂ ਸੋਚਿਆ, ਇੱਥੇ ਰਹਿ ਕੇ, Punjab 'ਚ ਰਹਿ ਕੇ Punjab ਦੀ ਸੇਵਾ ਕਰਨੀ ਚਾਹੁੰਦੇ ਸੀ, ਆਪਣੇ ਮਾਪਿਓ ਤੇ ਆਪਣੇ Punjab ਤੇ ਆਪਣੇ ਪਿੰਡ ਰਹਿਣਾ ਚਾਹੁੰਦੇ ਸੀ। ਉਹ ਤਿੰਨੇ ਭੈਣ ਭਰਾ ਅੱਜ ਸਾਡੇ ਨਾਲ ਮੌਜੂਦ ਰਹਿਣਗੇ। ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਤਿੰਨਾਂ ਨੇ ਸਰਕਾਰੀ ਨੌਕਰੀ ਲਈ ਕਿੰਨਾ ਕੁ ਸੰਘਰਸ਼ ਕੀਤਾ ਤੇ ਕਿਉਂ ਉਹ ਇੱਥੇ ਰਹਿਣਾ ਚਾਹੁੰਦੇ ਸੀ, ਕਿਉਂਕਿ ਜਦੋਂ ਟ੍ਰੈਂਡ ਚੱਲਦਾ ਸੀ ਸਾਰਿਆਂ ਦਾ ਬਾਹਰ ਜਾਣ ਦਾ, ਉਹਨਾਂ ਸਮਿਆਂ ਦੇ ਵਿੱਚ ਵੀ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇੱਥੇ ਹੀ ਰਹਿਣਾ Punjab ਦੇ ਵਿੱਚ ਤੇ ਇੱਥੇ ਹੀ ਆਪਣੀ ਜਿਹੜੀ ਨੌਕਰੀ ਕਰਨੀ ਆ। ਤੇ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਆ ਤੇ ਕਿੰਨੀ ਕੁ ਮਿਹਨਤ ਕਰਨੀ ਪਈ ਨੌਕਰੀ ਲੈਣ ਦੇ ਲਈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ।
ਸਤਿ ਸ਼੍ਰੀ ਅਕਾਲ ਸਰ, ਪ੍ਰਾਈਮ ਏਸ਼ੀਆ ਦੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਤੁਸੀਂ ਅੱਜ ਸਾਨੂੰ ਇੰਨੇ ਨਿਮਾਣਿਆਂ ਨੂੰ ਇੱਕ ਮੌਕਾ ਦਿੱਤਾ ਆਪਣੇ ਵਿਚਾਰ ਪੇਸ਼ ਕਰਨ ਦਾ।
ਜੀ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਤੁਸੀਂ ਤਿੰਨੇ ਭੈਣ ਭਰਾ ਇੱਥੇ ਰਹੇ ਹੋ, ਇੱਥੇ ਰਹਿਣਾ ਚਾਹੁੰਦੇ ਸੀ Punjab 'ਚ ਤੇ ਇੱਥੇ ਤੁਸੀਂ ਜੌਬ ਤੁਹਾਨੂੰ ਮਿਲੀ ਹੈ ਤਿੰਨਾਂ ਨੂੰ। ਦੱਸੋ ਕਿ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਤਿੰਨੇ ਜੌਬ ਕਰਦੇ ਹੋ?
ਸਰ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਤੇ ਮੈਂ Punjab ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹਾਂ। ਮੈਨੂੰ 3 ਸਾਲ ਲਗਭਗ ਹੋਣ ਵਾਲੇ ਹੋ ਗਏ ਜੌਬ ਨੂੰ।
ਜੀ।
ਤੇ ਮੇਰਾ ਛੋਟਾ ਬ੍ਰਦਰ ਵਿਕਰਮਪਾਲ ਸਿੰਘ, ਇਹ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ ਤੇ ਮੇਰਾ ਵੱਡਾ ਬ੍ਰਦਰ ਗੁਰਿੰਦਰਪਾਲ ਸਿੰਘ, ਉਹ Punjab ਪੁਲਿਸ ਦੇ ਵਿੱਚ ਨੇ ਬਤੌਰ ਸਬ ਇੰਸਪੈਕਟਰ।
ਜੀ। ਜੀ, ਕਿਵੇਂ ਸੋਚਿਆ, ਮਾਈਂਡਸੈਟ ਕਿਵੇਂ ਬਣਾਇਆ ਕਿ ਇੱਥੇ ਹੀ ਰਹਿਣਾ? ਕਿਉਂਕਿ ਉਹ ਸਮਾਂ ਸੀ ਉਦੋਂ ਜਦੋਂ ਟ੍ਰੈਂਡ ਸੀ ਬਾਹਰ ਜਾਣ ਦਾ ਇੰਨਾ ਕੁ ਕਿ ਹਰ ਇੱਕ ਨੂੰ ਲੱਗਦਾ ਸੀ ਕਿ ਇੱਥੇ ਤਾਂ ਫਿਊਚਰ ਬਣਨਾ ਨਹੀਂ, ਬਾਹਰ ਹੀ ਜਾਣਾ ਪੈਣਾ। ਪਰ ਤੁਸੀਂ ਕਿਵੇਂ ਸੋਚਿਆ ਕਿ ਇੱਥੇ ਹੀ ਰਹਿਣਾ ਤੇ ਇੱਥੇ ਹੀ ਜੌਬ ਕਰਨੀ ਹੈ?
ਸਰ, ਸਭ ਤੋਂ ਪਹਿਲਾਂ ਤਾਂ ਨਾ ਮੈਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਆਪਣਾ ਨਿੱਜੀ ਇੱਕ ਰਾਏ ਆ ਵੀ ਜਿੱਧਰ ਆਪਾਂ ਜਾਣਾ ਚਾਹੁੰਦੇ ਨਾ, ਆਪਾਂ ਨੂੰ ਜ਼ਿੰਦਗੀ ਉੱਧਰ ਲੈ ਜਾਂਦੀ ਹੈ।
ਜੀ।
ਠੀਕ ਹੈ, ਜਿਹੋ ਜਿਹੀ ਆਪਣੀ ਸੋਚ ਹੁੰਦੀ ਹੈ ਤਾਂ ਜਿਵੇਂ ਕਹਿੰਦੇ ਆ ਵੀ ਸਾਰੀ ਕਾਇਨਾਤ ਆਪਾਂ ਨੂੰ ਉੱਧਰ ਲਿਜਾਣ ਵੱਲ ਝੁਕ ਜਾਂਦੀ ਹੈ। ਤਾਂ ਇਸੇ ਤਰ੍ਹਾਂ ਜਦੋਂ ਨੋ ਡਾਊਟ ਆਇਲਸ ਦਾ ਟਰੈਂਡ ਸੀ ਤਾਂ ਆਪਣੇ ਪੇਰੈਂਟਸ ਨੂੰ ਵੀ ਕਈ ਵਾਰ ਲੋਕ ਕਹਿੰਦੇ ਵੀ ਚਲੋ ਤੁਹਾਡੇ ਤਿੰਨ ਬੱਚੇ ਹੈਗੇ ਆ ਹਨਾ, ਵੀ ਇੱਕ ਨੂੰ ਚਲੋ ਤੁਸੀਂ ਬਾਹਰ ਭੇਜ ਦਿਓ, ਪਰ ਨਾ ਤਾਂ ਕਦੇ ਮੇਰੇ ਪੇਰੈਂਟਸ ਨੇ ਸੋਚਿਆ ਸੀ। ਇਹਨਾਂ ਦੀ ਇਹੀ ਵਰਡਿੰਗ ਹੁੰਦੀ ਸੀ ਮੇਰੇ ਮੰਮਾ ਦੀ ਤਾਂ ਵੀ ਚਾਹੇ ਘੱਟ ਖਾ ਲਓ ਪਰ ਵੀ ਆਪਦੇ ਪਰਿਵਾਰ 'ਚ ਰਹੋ। ਤੇ ਅਸੀਂ ਵੀ ਕਦੇ ਵੀ ਮਤਲਬ ਇਹਨਾਂ ਤੋਂ ਬਾਹਰ ਹੋ ਕੇ ਕਦੇ ਸੋਚਿਆ ਹੀ ਨਹੀਂ, ਸਾਡੇ ਮਤਲਬ ਸੁਪਨੇ ਦੇ ਵਿੱਚ ਵੀ ਨਹੀਂ ਸੁਪਨਾ ਲਿਆ ਸੀ ਆਇਲਸ ਦਾ। ਤਾਂ ਉਹੀ ਵੀ ਪਰਮਾਤਮਾ ਨੇ ਇੱਥੇ ਸਾਡੀ ਸੁਣੀ ਵੀ ਲਈ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਆਪਾਂ ਮਿਹਨਤ ਕਰ ਰਹੇ ਹਾਂ, ਆਪਾਂ ਸੋਚ ਜਿਹੋ ਜਿਹੀ ਰੱਖਦੇ ਹਾਂ, ਆਪਾਂ ਨੂੰ ਜ਼ਿੰਦਗੀ ਉਹ ਕੁਝ ਦੇ ਦਿੰਦੀ ਹੈ।
ਉਹ ਸਮੇਂ ਦੇ ਵਿੱਚ ਨਾ ਰਿਸ਼ਤੇਦਾਰ ਵੀ ਆ ਕੇ ਕਹਿੰਦੇ ਸੀਗੇ ਜਾਂ ਨਾਲ ਦੇ ਤੁਹਾਡੇ ਫਰੈਂਡ ਵੀ ਕਹਿੰਦੇ ਹੋਣਗੇ, ਫਿਰ ਉਦੋਂ ਕਿਵੇਂ ਪ੍ਰਪੇਅਰ ਕੀਤਾ ਆਪਣੇ ਆਪ ਨੂੰ ਕਿ ਉਹਨਾਂ ਦਾ ਪ੍ਰਭਾਵ ਤੁਹਾਡੇ ਤੇ ਨਹੀਂ ਪਿਆ ਕਿ ਇਹ ਉਹ ਕਹਿੰਦੇ ਸੀਗੇ ਕਿ ਇੱਕ ਨੂੰ ਭੇਜ ਦਿਓ ਪਰ ਤੁਸੀਂ ਆਖਿਆ ਨਹੀਂ ਜਾਣਾ?
ਹਾਂਜੀ, ਮੇਨ ਤਾਂ ਮਤਲਬ ਮੇਰੇ ਛੋਟੇ ਬ੍ਰਦਰ ਬਾਰੇ ਕਿਹਾ ਸੀ ਇੱਕ ਦੋ ਜਣਿਆਂ ਨੇ ਵੀ ਚਲੋ ਵੀ ਪੜ੍ਹਨ 'ਚ ਵਧੀਆ ਇਹ, ਵੈਸੇ ਸਾਡੇ ਨਾਲੋਂ ਬ੍ਰਾਈਟ ਹੈ ਇਹ ਜ਼ਿਆਦਾ, ਵੀ ਚਲੋ ਆਇਲਸ ਕੀ ਕਿੱਡੀ ਕੁ ਗੱਲ ਆ ਵੀ ਚਲੋ ਬਾਹਰ ਜਾਊ।
ਜੀ।
ਪਰ ਅਸੀਂ ਕਦੇ ਵੀ ਨਾ ਤਾਂ ਜਿਵੇਂ ਕਈ ਆਪਾਂ ਸੁਣਦੇ ਆ ਨਾ ਪੇਰੈਂਟਸ ਵੀ ਸਾਡਾ ਬੱਚਾ ਕਹਿੰਦਾ ਅਸੀਂ ਤਾਂ ਬਾਹਰ ਹੀ ਜਾਣਾ, ਵੀ ਇੱਥੇ ਤਾਂ ਹੈ ਹੀ ਨਹੀਂ, ਪਰ ਸਾਡਾ ਇਹੋ ਜਿਹਾ ਮਾਈਂਡਸੈਟ ਬਿਲਕੁਲ ਵੀ ਨਹੀਂ ਸੀ। ਮਤਲਬ ਕਦੇ ਵੀ ਅਸੀਂ ਸੋਚਿਆ ਹੀ ਨਹੀਂ ਹੈਗਾ ਵੀ ਅਸੀਂ ਉੱਥੇ ਜਾਣਾ, ਬਸ ਮਨ ਦੇ ਵਿੱਚ ਇਹੀ ਸੀ ਵੀ ਆਪਾਂ ਕੁਛ ਕਰਨਾ ਤਾਂ ਇੱਥੇ ਹੀ ਕਰਨਾ ਆ।
ਜੀ।
ਤੇ ਅਸੀਂ ਨਾ ਕਦੇ ਆਪਣੇ ਪੇਰੈਂਟਸ ਨੂੰ ਐਂ ਕਿਹਾ ਵੀ ਅਸੀਂ ਆਇਲਸ ਕਰਨਾ, ਸਾਡੇ ਘਰੇ ਮਤਲਬ ਇਹ ਟੌਪਿਕ 'ਤੇ ਗੱਲ ਹੀ ਨਹੀਂ ਹੋਈ। ਹਾਂ, ਐਵੇਂ ਜ਼ਰੂਰ ਸੁਣਦੇ ਸੀ ਵੀ ਫਲਾਣੇ ਦੀ ਕੁੜੀ ਚਲੀ ਗਈ, ਫਲਾਣੇ ਦਾ ਮੁੰਡਾ ਚਲਿਆ ਗਿਆ। ਈਵਨ ਜਿਹੜੇ ਮੇਰੇ ਫਰੈਂਡ ਸੀ ਜਾਂ ਫਰੈਂਡ ਸਰਕਲ ਦੇ ਵਿੱਚੋਂ 80-90% ਸਾਰੇ ਬੱਚੇ ਉਦੋਂ ਉਹ ਟਾਈਮ ਦੇ ਵਿੱਚ ਬਾਹਰ ਸੈੱਟ ਹੋ ਗਏ। ਤੇ ਮਤਲਬ ਸਾਡੀ ਕਲਾਸ ਦੇ ਵਿੱਚੋਂ ਕਹਿ ਲਓ ਵੀ ਥੋੜ੍ਹੇ ਬੱਚੇ ਹੀ ਆ ਜਿਹੜੇ ਇੱਥੇ ਰਹੇ।
ਜੀ। ਨੌਕਰੀ ਲੈਣੀ ਕਹਿੰਦੇ ਆ ਕਿ ਬਹੁਤ ਔਖਾ ਕੰਮ ਆ ਸਰਕਾਰੀ ਨੌਕਰੀ ਲੈਣੀ, ਤੁਹਾਨੂੰ ਤਿੰਨਾਂ ਨੂੰ ਮਿਲ ਗਈ।
ਹਾਂਜੀ।
ਮਿਹਨਤ ਕਿੰਨੀ ਕੁ ਕਰਨੀ ਪਈ? ਪਲੱਸ 2 ਤੋਂ ਬਾਅਦ ਕੀ ਤੁਸੀਂ ਸੋਚਿਆ, ਉਦੋਂ ਹੀ ਸੋਚ ਲਿਆ ਸੀਗਾ ਕਿਹੜੇ ਕਿਹੜੇ ਸਬਜੈਕਟਾਂ 'ਤੇ ਤੁਹਾਡੀ ਪਕੜ ਸੀਗੀ ਤੇ ਕਿੰਨੀ ਕੁ ਮਿਹਨਤ ਕੀਤੀ ਇੱਥੋਂ ਤੱਕ ਪਹੁੰਚਣ ਲਈ?
ਮਿਹਨਤ ਤਾਂ ਦੇਖੋ ਸਰ, ਚਾਹੇ ਆਪਾਂ ਕਿਤੇ ਵੀ ਹਾਂ, ਕੋਈ ਵੀ ਕੰਮ ਆ, ਮਿਹਨਤ ਤੋਂ ਬਿਨਾਂ ਤਾਂ ਦੇਖੋ ਕਿਤੇ ਵੀ ਪੂਰੀ ਨਹੀਂ ਪੈਂਦੀ, ਮਿਹਨਤ ਤਾਂ ਨੋ ਡਾਊਟ ਕਰਨੀ ਪੈਂਦੀ ਆ। ਤੇ ਮੈਨੂੰ ਲੱਗਦਾ ਆ ਜਿਵੇਂ ਮੇਰੇ ਬ੍ਰਦਰ ਵੀ ਪਹਿਲਾਂ ਵੀ ਦੱਸਿਆ ਸੀ ਵੀ ਸਾਥੋਂ ਪਹਿਲਾਂ ਤਿਆਰੀ ਕਰ ਰਹੇ ਸੀ, ਤਾਂ ਕਿਤੇ ਨਾ ਕਿਤੇ ਇਹਨਾਂ ਦੇ ਮਨ ਵਿੱਚ ਵੀ ਐਵੇਂ ਸੀ ਵੀ ਜੇ ਮੇਰਾ ਕੁਛ ਬਣ ਗਿਆ ਤਾਂ ਮੇਰੇ ਪਿੱਛੇ ਛੋਟੇ ਇਹਨਾਂ ਦਾ ਹੈ ਨਾ, ਤਾਂ ਇਹਨਾਂ ਨੇ ਪਹਿਲਾਂ ਤਿਆਰੀ ਕੀਤੀ, ਇਸ ਤੋਂ ਬਾਅਦ ਇਹਨਾਂ ਦੇ ਪਿੱਛੇ ਹੀ ਅਸੀਂ ਮਤਲਬ ਤਿਆਰੀ ਕਰ ਰਹੇ ਸੀ।
ਜੀ।
ਨੋ ਡਾਊਟ ਇਹ ਸਾਨੂੰ ਗਾਈਡ ਵੀ ਕਰਦੇ ਸੀ, ਜਿਵੇਂ ਚਲੋ ਇਹਨਾਂ ਦਾ ਮੈਥ ਵਗੈਰਾ ਵਧੀਆ ਸੀਗਾ, ਬਾਕੀ ਇਹਨਾਂ ਨੂੰ ਪਤਾ ਹੁੰਦਾ ਸੀ ਵੀ ਕਿਹੜੀ ਚੀਜ਼ ਇੰਪੋਰਟੈਂਟ ਆ ਜਾਂ ਕੁਛ ਵੀ, ਇਹ ਸਾਨੂੰ ਗਾਈਡ ਕਰਦੇ ਰਹੇ। ਤੇ ਉਸ ਟਾਈਮ ਪ੍ਰੈਸ਼ਰ ਵੀ ਬਹੁਤ ਹੁੰਦਾ। ਚਲੋ ਹੁਣ ਆਪਾਂ ਜੋਬ 'ਤੇ ਲੱਗ ਗਏ, ਹੁਣ ਆਪਾਂ ਨੂੰ ਲੱਗਦਾ ਵੀ ਹਾਂ ਮਿਲ ਗਈ, ਹੁਣ ਨਹੀਂ ਔਖਾ ਲੱਗ ਰਿਹਾ, ਪਰ ਜੇ ਉਹ ਟਾਈਮ ਯਾਦ ਕਰਦੇ ਆ ਨਾ, ਕਿਉਂਕਿ Punjab ਦੇ ਵਿੱਚ ਚਾਹੇ ਇੰਡੀਆ 'ਚ ਕਹਿ ਲਓ, ਜਦੋਂ ਕੋਈ ਭਰਤੀ ਪੂਰੀ ਹੋਣੀ ਬੜੀ ਮੁਸ਼ਕਿਲ ਹੁੰਦੀ ਆ।
ਕਿਤੇ ਕੋਈ ਕੋਰਟ ਕੇਸ ਲੱਗ ਗਿਆ, ਸੁਪਰੀਮ ਕੋਰਟ ਤੱਕ ਕੇਸ ਲੱਗੇ ਹੈ ਨਾ, ਤਾਂ ਉਹ ਟਾਈਮ ਬੜਾ ਉਹਦੇ ਵਾਲਾ ਹੁੰਦਾ ਆ, ਮਤਲਬ ਟੈਨਸ਼ਨ ਹੁੰਦੀ ਆ ਵੀ ਪਤਾ ਨਹੀਂ ਪੂਰੀ ਹੋਊ ਕਿ ਨਾ। ਇੱਕ ਆਪਾਂ ਨੂੰ ਕਾਹਲੀ ਵੀ ਹੁੰਦੀ ਆ ਵੀ ਛੇਤੀ ਆਪਾਂ ਨੂੰ ਜੁਆਇਨਿੰਗ ਹੋ ਜੇ। ਤਾਂ ਉਸ ਟਾਈਮ ਦੇ ਵਿੱਚ ਮੈਨੂੰ ਯਾਦ ਆ, ਹਮੇਸ਼ਾ ਵੇਟ ਹੁੰਦੀ ਸੀ ਵੀ ਅੱਜ ਕੋਰਟ 'ਚ ਤਰੀਕ ਆ, ਦੇਖਦੇ ਵੀ ਅੱਜ ਤਾਂ ਐਵੇਂ ਹੋ ਗਿਆ, ਅੱਗੇ ਪੈ ਗਈ, ਅੱਗੇ ਪੈ ਗਈ। ਤਾਂ ਮੇਰੇ ਮੰਮੀ ਸੀ ਜਿਹੜੇ, ਉਹ ਮੈਨੂੰ ਲੱਗਦਾ ਉਹ ਹਮੇਸ਼ਾ ਸਾਨੂੰ ਹੌਸਲਾ ਦਿੰਦੇ ਸੀਗੇ ਵੀ ਉਹਨਾਂ ਦਾ ਫਿਰ ਕੀ ਹੋ ਗਿਆ, ਮਤਲਬ ਉਹਨਾਂ ਦੀ ਇਹ ਵਰਡਿੰਗ ਹੁੰਦੀ ਸੀ। ਤਾਂ ਮੈਨੂੰ ਇਹ ਵੀ ਲੱਗਦਾ ਵੀ ਜਿਹੜੇ ਸਾਡੇ ਨਾਲੋਂ ਪਹਿਲਾਂ ਵਾਲੀ ਪੀੜ੍ਹੀ ਆ, ਪੁਰਾਣੇ ਲੋਕ ਨੇ, ਉਹਨਾਂ 'ਚ ਸਬਰ ਕਹਿ ਲਓ ਜਾਂ ਉਹ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਨੇ। ਤੇ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਚਲੋ ਉਹਨਾਂ ਵਰਗੇ ਹੀ ਬਣਿਆ ਜਾਵੇ।
ਤੁਹਾਡੀ ਅਪੀਲ ਕੀ ਹੋਊਗੀ, ਖਾਸ ਕਰਕੇ ਬੱਚੇ ਕਈ ਇੱਥੇ ਰਹਿਣਾ ਵੀ ਚਾਹੁੰਦੇ ਆ, ਪਰ ਉਹਨਾਂ ਦੇ ਪੇਰੈਂਟਸ ਦਾ ਇੰਨਾ ਕੁ ਦਬਾਅ ਹੁੰਦਾ ਕਿ ਫਲਾਨਿਆਂ ਦੀ ਕੁੜੀ ਵੀ ਚਲੀ ਗਈ, ਫਲਾਨਿਆਂ ਦਾ ਮੁੰਡਾ ਵੀ ਚਲਾ ਗਿਆ, ਤੁਸੀਂ ਇੱਥੇ ਰਹਿੰਦੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਥੇ ਰਹਿ ਕੇ ਵੀ ਆਪਣਾ ਫਿਊਚਰ ਸੈੱਟ ਕੀਤਾ ਜਾ ਸਕਦਾ ਆਪਣੇ Punjab 'ਚ, ਆਪਣੇ ਮਾਪਿਆਂ ਕੋਲ, ਆਪਣੇ ਪਰਿਵਾਰ 'ਚ ਰਹਿ ਕੇ? ਤੁਸੀਂ ਆਪਣੇ ਪਰਿਵਾਰ 'ਚ ਵੀ ਰਹੋਗੇ ਤੇ ਇੱਥੇ ਆਪਣਾ ਤੁਸੀਂ ਆਪਦਾ ਚੰਗੇ ਪੈਸੇ ਵੀ ਕਮਾ ਸਕਦੇ ਹੋ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਦੇਖੋ ਹਰ ਬੰਦੇ ਦਾ ਆਪਣੀ ਜ਼ਿੰਦਗੀ ਦਾ ਨਿੱਜੀ ਫੈਸਲਾ, ਮੈਨੂੰ ਕੋਈ ਉਹ ਨਹੀਂ ਕਿ ਤੁਸੀਂ ਇੱਥੇ ਰਹੋ ਜਾਂ ਉੱਥੇ ਰਹੋ, ਹਰ ਇੱਕ ਦੀ ਆਪਣੀ ਪਰਸਨਲ ਚੁਆਇਸ ਆ। ਹੋ ਸਕਦਾ ਕਈਆਂ ਦੀ ਮਜਬੂਰੀ ਵੀ ਹੁੰਦੀ ਹੈ ਤੇ ਕਈ ਚਲੋ ਦੇਖਾ ਦੇਖੀ ਵੀ ਆਪਾਂ ਨੂੰ ਪਤਾ ਟ੍ਰੈਂਡ ਵੀ ਬਣ ਜਾਂਦਾ ਇੱਕ, ਹਨਾ। ਪਰ ਮੈਂ ਇਹੀ ਕਹਿਣਾ ਚਾਹੂੰਗੀ ਵੀ ਜੇ ਆਪਾਂ ਇੱਥੇ ਵੀ ਮਿਹਨਤ ਕਰਦੇ ਹਾਂ, ਇੱਥੇ ਵੀ ਸਕੋਪ ਆਪਣਾ ਹੈਗਾ, ਠੀਕ ਹੈ ਨਾ। ਵੀ ਜ਼ਰੂਰੀ ਵੀ ਨਹੀਂ ਕਿ ਬੰਦਾ ਸਰਕਾਰੀ ਨੌਕਰੀ, ਇਸ ਤੋਂ ਬਿਨਾਂ ਵੀ ਲਾਈਫ 'ਚ ਬਹੁਤ ਕੁਛ ਹੁੰਦਾ, ਜ਼ਰੂਰੀ ਨਹੀਂ ਇਕੱਲਾ ਪੈਸਾ ਹੁੰਦਾ। ਜੇ ਤੁਹਾਡੇ ਕੋਲ ਤੁਹਾਡੇ ਮਾਂ ਪਿਓ ਹੈਗੇ ਨੇ, ਤੁਸੀਂ ਉਹਨਾਂ ਨਾਲ ਪਰਿਵਾਰ 'ਚ ਰਹਿ ਰਹੇ ਹੋ, ਦੋ ਪੈਸੇ ਕਮਾ ਰਹੇ ਹੋ, ਦੁੱਖ ਸੁੱਖ 'ਚ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਮੈਨੂੰ ਲੱਗਦਾ ਜ਼ਿੰਦਗੀ ਇਸ ਤੋਂ ਵੱਡਾ ਜ਼ਿੰਦਗੀ 'ਚ ਹੋਰ ਕੁਛ ਨਹੀਂ ਹੈਗਾ। ਤਾਂ ਵੀ ਇਹ ਆਪਾਂ ਦੇਖਾ ਦੇਖੀ ਕਿਸੇ ਦੇ ਮਗਰ ਨਾ ਲੱਗੀਏ। ਜੇ ਆਪਾਂ ਇੱਥੇ ਰਹਿਣਾ ਚਾਹੁੰਦੇ ਹਾਂ, ਆਪਾਂ ਇੱਥੇ ਪੜ੍ਹਨਾ ਚਾਹੁੰਦੇ ਹਾਂ, ਇੱਥੇ ਵੀ ਬਹੁਤ ਕੁਛ ਹੈਗਾ Punjab ਦੇ ਵਿੱਚ, ਕੋਈ ਬੰਦਾ ਇੱਥੇ ਭੁੱਖਾ ਨਹੀਂ ਮਰਨ ਲੱਗਾ, ਮੈਨੂੰ ਇੱਦਾਂ ਲੱਗਦਾ
ਜੀ। ਇਹ ਸਰਕਾਰ ਨਵੀਂ ਬਣੀ ਹੈ ਜਿਹੜੀ ਕਹਿ ਰਹੇ ਆ ਕਿ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ, ਤੁਹਾਨੂੰ ਲੱਗਦਾ ਕਿ ਸਰਕਾਰ ਨੇ ਇੱਕ ਚੰਗਾ ਕੰਮ ਵੀ ਕੀਤਾ ਕਿ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਰੁਕੀਆਂ ਹੋਈਆਂ ਸੀਗੀਆਂ ਤੇ ਉਹ ਸਰਕਾਰ ਨੇ ਐਤਕੀ ਕੱਢਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ ਬਿਲਕੁਲ, ਦੇਖੋ ਜਿਵੇਂ ਹਰ ਕੰਮ ਜੇ ਕੋਈ ਸਰਕਾਰ ਚਾਹੇ ਕੋਈ ਵੀ ਪਾਰਟੀ ਜੇ ਕੋਈ ਚੰਗਾ ਕੰਮ ਕਰਦੀ ਆ, ਆਪਾਂ ਨੂੰ ਚਲੋ ਉਹਦੇ ਬਾਰੇ ਹੈ ਨਾ ਤਾਰੀਫ ਵੀ ਕਰਨੀ ਬਣਦੀ ਹੈ। ਤਾਂ ਸਾਨੂੰ ਤਾਂ ਦੇਖੋ ਵੀ ਚਲੋ ਜਦੋਂ ਇਹਨਾਂ ਦੀ ਸਰਕਾਰ ਆਈ aam aadmi party ਦੀ, ਉਹ ਇਹਨਾਂ ਦੇ ਟਾਈਮ ਦੇ ਵਿੱਚ ਆਪਣੀ ਮਿਲੀ ਆ, ਜੁਆਇਨਿੰਗ ਹੋਈ ਆ ਸਾਡੀ। ਤਾਂ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿੰਦੇ ਹਾਂ ਨਾ, ਇੱਕ ਉਹ ਟਾਈਮ ਦੇ ਵਿੱਚ ਹੀ ਬੱਚੇ ਜ਼ਿਆਦਾ ਬਾਹਰ ਗਏ ਨੇ ਇਹਨਾਂ ਦੇ ਆਉਣ ਤੋਂ ਪਹਿਲਾਂ। ਆਪਾਂ ਇਹ ਕਹਿ ਸਕਦੇ ਹਾਂ ਵੀ ਉਦੋਂ ਨਾ ਇੱਕ ਜਿਵੇਂ ਹਾਂਜੀ ਇੱਕ ਕਨਵੈਨਸ਼ਨ ਜਿਹੀ ਬਣ ਗਈ ਸੀ ਵੀ ਸਰਕਾਰੀ ਨੌਕਰੀ ਤਾਂ ਮਸਾਂ ਹੀ ਸੁਣਦੇ ਸੀ, ਕਿਤੇ ਸੁਣਦੇ ਹੀ ਨਹੀਂ ਸੀ। ਪਰ ਹੁਣ ਸਾਡੇ ਪਿੰਡ ਦੇ ਵਿੱਚ ਹੀ ਮੈਨੂੰ ਲੱਗਦਾ ਵੀ 15 ਤੋਂ 20 ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ ਹੈ ਜੀ।
ਸਾਡੇ ਨਾਲ ਨੌਜਵਾਨ ਬਿਕਰਮਪਾਲ ਸਿੰਘ ਆ, ਇਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇਹ ਨੌਜਵਾਨ ਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਹਾਡੀ ਇੰਗਲਿਸ਼ ਠੀਕ ਆ, ਬਾਹਰ ਚਲੇ ਜਾਓ, ਪਰ ਇਹਨੇ ਨੇ ਪਹਿਲੇ ਦਿਨ ਤੋਂ ਇਹ ਸੋਚਿਆ ਹੋਇਆ ਸੀਗਾ ਕਿ ਅਸੀਂ ਇੱਥੇ ਹੀ ਰਹਿਣਾ ਆਪਣੇ ਪਰਿਵਾਰ 'ਚ ਹੀ ਤੇ ਇੱਥੇ ਹੀ ਜੌਬ ਕਰਨੀ ਆ। ਤਾਂ ਬਾਈ ਜੀ ਜੌਬ ਮਿਲੀ ਹੈ ਤੁਹਾਨੂੰ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ ਬਹੁਤ ਧੰਨਵਾਦ।
ਜੀ, ਕਿੱਥੇ ਤੁਸੀਂ ਜੌਬ ਕਰਦੇ ਹੋ ਤੇ ਕਿੰਨੀ ਕੁ ਔਖੀ ਮਿਲੀ ਫਿਰ ਜੌਬ ਇਹ?
ਹਾਂਜੀ, ਮੈਂ ਜੌਬ ਕਰਦਾ ਜੀ ਬਤੌਰ ਪ੍ਰਾਇਮਰੀ ਸਕੂਲ ਟੀਚਰ ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਵਿਖੇ।
ਤੇ ਜੋਬ ਦਾ ਇਹ ਸੀਗਾ ਕਿ 2017 ਦੇ ਵਿੱਚ ਮੈਂ ਪਲੱਸ 2 ਕਰੀ ਜੀ।
ਜੀ।
ਉਸ ਤੋਂ ਬਾਅਦ ਟਰੈਂਡ ਚੱਲਿਆ ਆਈਲੈਟਸ ਦਾ ਬਹੁਤ ਜ਼ਿਆਦਾ ਮੇਰੇ।
ਪੀਕ ਤੇ ਸੀ ਉਦੋਂ।
ਹਾਂਜੀ ਹਾਂ, ਪੀਕ 'ਤੇ ਮੇਰੀ ਕਲਾਸ ਦੇ ਬਹੁਤ ਬੱਚੇ ਬਾਹਰ ਨੇ ਜੀ, ਬਹੁਤ ਸੈੱਟ ਨੇ ਬਾਹਰ।
ਠੀਕ ਹੈ।
ਠੀਕ ਹੈ ਜੀ, ਪਰ ਮੇਰਾ ਮਾਈਂਡ ਸੈੱਟ ਨਹੀਂ ਸੀਗਾ। ਮੇਰਾ ਮਾਈਂਡ ਸੈੱਟ ਸੀਗਾ ਕਿ ਆਪਾਂ ਇੱਥੇ ਹੀ ਰਹਿਣਾ, ਇੱਥੇ ਹੀ ਆਪਾਂ ਜੋਬ ਕਰਨੀ ਆ। ਅਤੇ ਤਾਂ ਕਰਕੇ ਮੈਂ ਇੱਥੇ ਹੀ ਰਿਹਾ, ਇੱਥੇ ਹੀ। ਚਲੋ ਉਸ ਤੋਂ ਬਾਅਦ ਅਸੀਂ ਕੋਰਸ ਕੀਤਾ ਹੈ ਨਾ ਜੀ, ਤਿਆਰੀ ਕਰਨ ਲੱਗੇ, ਕੁਛ ਟਾਈਮ ਕੋਵਿਡ ਵੀ ਆ ਗਿਆ।
ਜੀ।
ਉਸ ਤੋਂ ਬਾਅਦ ਅਸੀਂ ਤਿਆਰੀ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ, ਮਿਹਨਤ ਕਰਦੇ ਰਹੇ ਅਤੇ ਐਂਡ ਦੇ ਵਿੱਚ ਚਲੋ ਪਰਮਾਤਮਾ ਨੇ ਬਾਂਹ ਫੜੀ ਹੈ ਨਾ ਜੀ। ਹਾਂਜੀ ਹਾਂ, ਬਾਕੀ ਸਰਕਾਰ ਨਵੀਂ ਆਈ, ਇਹਨਾਂ ਨੇ ਸਾਡੀਆਂ ਰੁਕੀਆਂ ਹੋਈਆਂ ਭਰਤੀਆਂ ਕੱਢੀਆਂ, ਤਾਂ ਕਰਕੇ ਸਾਨੂੰ ਚਲੋ ਆਉਣ ਸਾਰ ਜੁਆਇਨਿੰਗ ਦੇਤੀ।
ਜੀ।
ਹਾਂਜੀ ਹਾਂ।
ਕਿ ਜਦੋਂ ਤੁਸੀਂ ਜਿਵੇਂ ਕਿਹਾ ਕਿ 17 ਦੇ ਵਿੱਚ ਤੁਸੀਂ ਪਲੱਸ 2 ਕੀਤੀ ਆ, ਉਸ ਟਾਈਮ ਤਾਂ ਪੂਰਾ ਮੈਨੂੰ ਲੱਗਦਾ ਵੀ ਕੋਈ ਇੰਸਟੀਚਿਊਟ ਵਿਹਲਾ ਨਹੀਂ ਸੀਗਾ, ਹਨਾ?
ਹਾਂਜੀ ਹਾਂ।
ਤੇ ਉਹ ਟਾਈਮ ਦੇ ਵਿੱਚ, ਹੁਣ ਤਾਂ ਫਰਕ ਬਹੁਤ ਪੈ ਗਿਆ, ਉਹ ਟਾਈਮ ਦੇ ਵਿੱਚ ਤੁਸੀਂ ਇੱਥੇ ਰਹਿਣਾ ਕਿੰਨੀ ਕੁ ਚੁਣੌਤੀ ਸੀਗੀ? ਕਿਉਂਕਿ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ, ਫਰੈਂਡ ਵੀ ਸਰਕਲ ਵੀ ਕਹਿੰਦਾ ਹੋਊਗਾ ਕਿ ਯਾਰ ਸਾਰੇ ਚਲੇ ਗਏ, ਤੂੰ ਕਿਉਂ ਉੱਥੇ ਆ? ਉਸ ਟਾਈਮ ਦੇ ਵਿੱਚ ਫਿਰ ਕਿਵੇਂ ਤੁਸੀਂ?
ਦੇਖੋ ਜੀ, ਸਾਡਾ ਬਰਨਾਲਾ ਨਾ ਆਈਲੈਟਸ ਹੱਬ ਹੀ ਬਣ ਗਿਆ ਸੀਗਾ ਅਤੇ ਦੁਕਾਨਾਂ ਵਾਂਗੂ ਧੜਾ ਧੜ ਆਈਲੈਟਸ ਸੈਂਟਰ ਖੁੱਲ੍ਹ ਗਏ ਸੀ।
ਬਿਲਕੁਲ।
ਹਰੇਕ ਰਿਸ਼ਤੇਦਾਰ ਪਿੰਡ 'ਚੋਂ ਕਹਿ ਦਿੰਦਾ ਸੀ ਕਿ ਬਾਹਰ ਚਲੇ ਜਾਓ, ਇੱਥੇ ਕੁਛ ਨਹੀਂ ਰੱਖਿਆ, ਇੱਥੇ ਕੁਛ ਨਹੀਂ ਰੱਖਿਆ। ਮੇਰੀ ਆਈਲੈਟਸ ਇੰਗਲਿਸ਼ ਵੀ ਠੀਕ ਸੀਗੀ ਤਾਂ ਕਰਕੇ ਅਤੇ ਪਰ ਮੈਂ ਕਿਹਾ ਵੀ ਨਹੀਂ, ਮੈਂ ਇੱਥੇ ਹੀ ਕਰਨਾ ਜਿਹੜਾ ਕੁਛ ਕਰਨਾ, ਮੈਂ ਇੱਥੋਂ ਬਾਹਰ ਮੈਂ ਨਹੀਂ ਰਹਿ ਸਕਦਾ ਬਾਹਰ।
ਕਿਆ ਬਾਤ, ਕਿਆ ਬਾਤ।
ਹਾਂਜੀ ਹਾਂ, ਤਾਂ ਕਰਕੇ ਮੈਂ ਕਿਹਾ ਵੀ ਮੈਂ ਜਿਹੜਾ ਕੁਛ ਵੀ ਕਰੂੰਗਾ ਇੱਥੇ ਹੀ ਕਰੂੰਗਾ ਅਤੇ then ਮੈਂ ਮਿਹਨਤ ਇਸ ਕਰਕੇ ਇੱਥੇ ਹੀ ਮਿਹਨਤ ਕੀਤੀ ਜੀ।
ਤੇ ਹੁਣ ਜਿਹੜੇ ਨਾਲ ਦੇ ਆ ਦੋਸਤ ਮਿੱਤਰ, ਉਹਨਾਂ ਉਹ ਕੀ ਕਹਿੰਦੇ ਆ ਵੀ ਹੁਣ ਚਲੋ ਤੁਸੀਂ ਸੈੱਟ ਹੋ ਗਿਆ ਵਧੀਆ?
ਹਾਂਜੀ ਹਾਂਜੀ ਹਾਂ, ਹੁਣ ਤਾਂ ਸਾਰੇ ਹੀ ਕਹਿ ਦਿੰਦੇ ਨੇ ਜੀ, ਰਿਸ਼ਤੇਦਾਰ ਵੀ ਕਹਿ ਦਿੰਦੇ ਕਿ ਹਾਂ ਵੀ ਹੁਣ ਸੈੱਟ ਆ ਕੰਮ ਤੁਹਾਡਾ।
ਜੀ।
ਚਲੋ ਬਾਕੀ ਹਰੇਕ ਨੂੰ ਇਹ ਹੁੰਦਾ ਨਾ ਵੀ ਜਿੰਨਾ ਟਾਈਮ ਆਪਾਂ ਸੈੱਟ ਨਹੀਂ ਹੁੰਦੇ, ਉਨਾ ਟਾਈਮ ਹਰੇਕ ਨੂੰ ਇਹ ਡਰ ਲੱਗੇ ਹੀ ਰਹਿੰਦਾ ਵੀ ਪਤਾ ਨਹੀਂ ਕੀ ਬਣੂਗਾ, ਪਰ ਨਹੀਂ ਹੁਣ ਠੀਕ।
ਹਾਂ ਹਾਂ। ਇਹ ਤੁਸੀਂ ਸੋਚਿਆ ਕਦੋਂ ਸੀਗਾ ਕਿ ਇੱਥੇ ਹੀ ਰਹਿ ਕੇ ਨੌਕਰੀ ਕਰਨੀ ਹੈ? ਕਦੋਂ ਸੋਚ ਲਿਆ ਸੀ ਇਹ?
ਨਹੀਂ, ਸਾਡਾ ਮਾਈਂਡ ਸੈੱਟ ਪਹਿਲਾਂ ਤੋਂ ਹੀ ਆ ਜੀ। ਮੇਰੇ ਪਾਪਾ ਵੀ ਜੋਬ ਕਰਦੇ ਨੇ, ਤਾਂ ਕਰਕੇ ਸਾਡਾ ਬਾਹਰ ਦਾ ਕੋਈ ਹੈ ਹੀ ਨਹੀਂ ਸੀ।
ਪਹਿਲਾਂ ਤੋਂ।
ਅਸੀਂ ਸੋਚਿਆ ਹੀ ਨਹੀਂ, ਜਦੋਂ ਮਨ 'ਤੇ ਗੱਲ ਹੀ ਨਹੀਂ ਆਉਣ ਦਿੱਤੀ ਕਿ ਕੋਈ ਗੱਲ ਨਹੀਂ, 2 ਸਾਲ ਲੇਟ ਸੈੱਟ ਹੋ ਜਾਂਗੇ, ਪਰ ਰਹਿਣਾ ਤਾਂ ਇੱਥੇ ਹੀ ਰਹਿਣਾ ਆਪਾਂ।
ਇਹ ਵੀ ਇੱਕ ਗੱਲ ਹੈ ਕਿ ਇੱਥੇ ਟਾਈਮ ਲੱਗ ਜਾਂਦਾ, ਕਿਉਂਕਿ ਉਹ ਪਲੱਸ 2 ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਬਾਹਰ ਜਾ ਵੜਨਾ, ਇੱਥੇ ਥੋੜ੍ਹਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ ਹਾਂ, ਟਾਈਮ ਤਾਂ ਚਲੋ ਹਰੇਕ ਚੰਗੇ ਕੰਮ ਨੂੰ ਲੱਗਦਾ ਹੀ ਆ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਟਾਈਮ ਨਹੀਂ ਲੱਗਦਾ, ਪਰ ਇਹ ਆ ਕਿ ਉੱਥੇ ਵੀ ਉਹਨਾਂ ਟਾਈਮ ਹੀ ਸਟਰਗਲ ਕਰਨਾ ਪੈਂਦਾ। ਦੇਖੋ ਜੀ, 3-4 ਸਾਲ ਉੱਥੇ ਸਟਰਗਲ ਕਰ ਲਿਆ, ਇੱਥੇ ਕਰ ਲਿਆ, ਇੱਕੋ ਹੀ ਗੱਲ ਹੈ ਨਾ।
ਜੀ।
ਅਤੇ ਮੇਰੇ ਖਿਆਲ 'ਤੇ ਇੱਥੇ ਸਟਰਗਲ ਕਰਨਾ ਸੌਖਾ ਹੈ, ਕਿਉਂਕਿ ਇੱਥੇ ਆਪਣੇ ਮਾਂ ਪਿਓ ਕੋਲ ਨੇ, ਪਰਿਵਾਰ ਨਾਲ ਆਪਣੇ, ਅਤੇ ਆਪਾਂ ਕੋਲੇ ਆ ਜਾ ਸਕਦੇ ਹਾਂ।
ਇੱਥੇ ਬਿਲਕੁਲ ਬਿਲਕੁਲ।
ਉੱਥੇ ਬੱਚਾ ਇਕੱਲਾ ਹੋ ਜਾਂਦਾ ਉੱਥੇ।
ਜਦੋਂ ਜੋਬ ਤੋਂ ਵਾਪਸ ਆਉਂਦੇ ਹੋ, ਪਰਿਵਾਰ 'ਚ ਆਉਂਦੇ ਹੋ, ਮਾਤਾ ਉਡੀਕਦੀ ਹੋਊਗੀ, ਰੋਟੀ ਪਾਣੀ ਤੁਹਾਨੂੰ ਆਪ ਫੜਾਉਂਦੀ ਹੋਊਗੀ, ਪਿੰਡ ਤੁਸੀਂ ਆਪਦੇ ਪਹੁੰਚਦੇ ਹੋ, ਸਕੂਨ ਕਿੰਨਾ ਕੁ ਇੱਥੇ?
ਹਾਂਜੀ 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 ਹਾਂਜੀ।
ਜੌਬ ਵੀ ਕਰਦੇ ਹੋ, ਪੈਸੇ ਵੀ ਕਮਾ ਰਹੇ ਹੋ ਤੇ ਆਪਦੇ ਪਰਿਵਾਰ 'ਚ ਵੀ ਰਹਿ ਰਹੇ ਹੋ, ਸਕੂਨ ਕਿੰਨਾ ਕੁ ਇੱਥੇ ਰਹਿਣ 'ਚ?
ਹਾਂਜੀ, ਦੇਖੋ ਘਰ ਵਰਗਾ ਤਾਂ ਕਿਤੇ ਵੀ ਸਕੂਨ ਨਹੀਂ ਮਿਲ ਸਕਦਾ ਜੀ। ਦੇਖੋ ਚਾਹੇ ਆਪਾਂ ਕਿਤੇ ਵੀ ਚਲੇ ਜਾਈਏ ਦੁਨੀਆ ਦੇ ਵਿੱਚ ਇਸ ਕਰਕੇ ਇਹੀ ਹੈ ਕਿ ਜਦੋਂ ਘਰ ਆਉਂਦੇ ਹਾਂ ਵਾਪਸ, ਦੇਖੋ ਮਾਤਾ ਗੇਟ ਖੋਲ੍ਹਦੇ ਨੇ ਜੀ, ਹੈ ਨਾ, ਚਾਹ ਪਾਣੀ ਮਿਲਦਾ ਅਤੇ ਇਹੀ ਹੁੰਦਾ ਕਿ ਆਰਾਮ ਦੀ ਨੀਂਦ ਸੌਂਦੇ ਹਾਂ ਰਾਤ ਨੂੰ ਪਰਿਵਾਰ 'ਚ ਰਹਿ ਕੇ, ਖੁਸ਼ੀ ਤਾਂ ਬੜੀ ਹੈ ਜੀ।
ਜੀ, ਜੀ।
ਹਾਂਜੀ ਹਾਂ।
ਤਿੰਨੇ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਮੁੰਡਾ ਗੁਰਿੰਦਰਪਾਲ ਸਿੰਘ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਵੱਡੇ ਭਰਾ ਹੋਣ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਛੋਟਿਆਂ ਨੂੰ ਵੀ ਸੈੱਟ ਕਰਨਾ ਤੇ ਆਪ ਵੀ ਸੈੱਟ ਹੋਣਾ, ਤੇ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਵੀ ਨੌਕਰੀ ਮਿਲੀ।
ਧੰਨਵਾਦ ਵੀਰ ਜੀ।
ਜੀ, ਤਾਂ ਤੁਹਾਡਾ ਡਿਪਾਰਟਮੈਂਟ ਕਿਹੜਾ ਹੈਗਾ ਬਾਈ?
ਸਰ ਮੈਂ ਨਾ ਹੁਣ ਬਤੌਰ ਸਬ ਇੰਸਪੈਕਟਰ Punjab ਪੁਲਿਸ ਵਿੱਚ ਜੋਬ ਕਰ ਰਿਹਾ। ਪਹਿਲਾਂ ਮੈਂ ਵੀ ਟੀਚਰ ਸੀਗਾ ਸਰਕਾਰੀ ਅਤੇ 1.5 ਸਾਲ ਉੱਧਰ ਵੀ ਨੌਕਰੀ ਕੀਤੀ, ਉਸ ਤੋਂ ਬਾਅਦ ਮੈਂ ਇੱਧਰ ਸ਼ਿਫਟ ਕਰ ਗਿਆ ਸੀ।
ਅੱਛਾ ਅੱਛਾ, ਉਹ ਛੱਡਤੀ।
ਹਾਂਜੀ ਹਾਂਜੀ ਸਰ।
ਕਿਆ ਬਾਤ, ਦੋ ਦੋ ਨੌਕਰੀਆਂ ਕਰਦੇ ਫਿਰ ਤਾਂ।
ਹਾਂਜੀ ਸਰ, ਨੌਕਰੀ ਤਾਂ ਉਦੋਂ ਮਤਲਬ ਕਈ ਪਾਸੇ, ਮਤਲਬ ਜਦੋਂ ਆਪਾਂ ਮਿਹਨਤ ਕਰਦੇ ਨਾ, ਜਦੋਂ ਪਹਿਲਾਂ ਗੱਲ ਸੀਗੀ, ਪਹਿਲੀਆਂ ਸਰਕਾਰਾਂ ਸਾਨੂੰ ਓਪਰਚੁਨਿਟੀ ਨਹੀਂ ਮਿਲੀ ਅਤੇ ਉਹਦੇ ਕਰਕੇ ਸਾਡਾ ਬਹੁਤ ਉਹ ਜਿਹੜੀ ਇਹ ਹੈਗੀ ਸੀ ਜਨਰੇਸ਼ਨ, ਉਹਦਾ ਬਹੁਤ ਲੋਸ ਹੋਇਆ ਅਤੇ ਉਦੋਂ ਕੋਈ ਪੋਸਟਾਂ ਵਗੈਰਾ ਨਹੀਂ ਆਈਆਂ ਅਤੇ ਇਹ ਸਰਕਾਰ ਨੇ ਆਉਂਦਿਆਂ ਹੀ ਕਾਫੀ ਪੋਸਟਾਂ ਵੱਡੀ ਗਿਣਤੀ 'ਚ ਭਰਤੀ ਕੀਤੀ ਅਤੇ ਉਹਦੇ ਨਾਲ ਮੇਰੇ ਨਾਲ ਦੇ ਜਿੰਨੇ ਵੀ ਅਸੀਂ ਇੱਥੇ ਇੰਡੀਆ 'ਚ ਰਹਿ ਗਏ ਸੀਗੇ ਅਤੇ ਉਹ ਸਾਰੇ ਹੀ ਲਗਭਗ ਅੱਜ ਸਰਕਾਰੀ ਨੌਕਰੀ 'ਤੇ।
ਹੂੰ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ। ਹਾਂ, ਤੁਸੀਂ ਵੱਡੇ ਸੀ ਤਿੰਨਾਂ ਚੋਂ, ਹਨਾ?
ਹਾਂਜੀ।
ਸਭ ਤੋਂ ਪਹਿਲਾਂ ਵੱਡੇ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿੱਧਰ ਨੂੰ ਉਹ ਜਾਂਦਾ ਤੇ ਫਿਰ ਪਿੱਛੇ ਉਹ ਵੀ ਜਾ ਵੜਦੇ।
ਹੂੰ।
ਜੇ ਤੁਸੀਂ ਬਾਹਰ ਚਲੇ ਜਾਂਦੇ ਤਾਂ ਸ਼ਾਇਦ ਇਹ ਵੀ ਬਾਹਰ ਚਲੇ ਜਾਂਦੇ।
ਹਾਂਜੀ ਹਾਂਜੀ।
ਤੁਸੀਂ ਫਿਰ ਕਿਵੇਂ ਸੋਚਿਆ ਕਿ ਇੱਥੇ ਮੈਂ ਵੀ ਰਹਿਣਾ ਤੇ ਆਪਦੇ ਛੋਟੇ ਭੈਣ ਭਰਾਵਾਂ ਨੂੰ ਵੀ ਇੱਥੇ ਸੈੱਟ ਕਰਨਾ?
ਸਰ ਹੁੰਦਾ ਸੀਗਾ ਵੀ Punjab ਲਈ ਕੁਛ ਕਰੀਏ, ਕਿਉਂਕਿ ਇੱਥੇ ਵਜ਼ੀਫੇ Punjab ਗੌਰਮੈਂਟ ਤੋਂ ਲਏ, ਬੱਸਾਂ ਸਰਕਾਰੀ Punjab ਗੌਰਮੈਂਟ ਦੀਆਂ ਤੋੜੀਆਂ, ਅਤੇ ਜਦੋਂ ਕੁਛ ਕਰਨ ਦਾ ਜਾਂ ਦੇਣ ਦਾ ਟਾਈਮ ਆਇਆ ਸੀ ਵੀ ਆਪਾਂ ਬਾਹਰ ਕਿਉਂ ਜਾਈਏ, ਅਤੇ ਮੈਨੂੰ ਇਹੀ ਸੀ।
ਵਾਹ, ਕਿਆ ਬਾਤ। ਹੂੰ। ਕਿਆ ਬਾਤ। ਹੂੰ। ਆਏ ਹਾਏ, ਕਿਆ ਬਾਤ। ਜੰਮੇ Punjab 'ਚ, ਇਸ ਮਿੱਟੀ ਨੇ ਬਹੁਤ ਕੁਝ ਦਿੱਤਾ, ਇਸ ਖੇਤੀ ਨੇ, ਇਸ ਪਿੰਡ ਨੇ, ਇਸ Punjab ਨੇ ਬਹੁਤ ਕੁਝ ਦਿੱਤਾ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ।
ਜਦੋਂ ਮੋੜਨ ਦੀ ਵਾਰੀ ਹੈ ਫਿਰ ਆਪਾਂ ਬਾਹਰ ਚਲੇ ਜਾਂਦੇ ਹਾਂ।
ਹਾਂ, ਬਾਹਰ ਚਲੀਏ। ਮੈਨੂੰ ਵੀ ਲੱਗਿਆ ਸੀ ਵੀ ਆਪਾਂ ਇੱਥੇ ਹੀ ਰਹੀਏ, ਕਿਉਂਕਿ ਵਜ਼ੀਫੇ ਲਏ ਸਰਕਾਰੀ ਬੱਸਾਂ ਮੇਰੇ ਯਾਦ ਅੱਜ ਵੀ ਪਾਸ ਬਣਾਉਂਦੇ ਅਤੇ ਵੀ ਕਿੰਨਾ ਪੈਸਾ ਗੌਰਮੈਂਟ ਦਾ ਖਰਚ ਕਰਵਾਇਆ ਆਪਾਂ ਪੜ੍ਹਨ ਵੇਲੇ, ਅਤੇ ਸਰਕਾਰੀ ਸਕੂਲ 'ਚ ਹੀ ਪੜ੍ਹਦੇ ਸੀਗੇ, ਅਤੇ ਇਸ ਕਰਕੇ ਅਸੀਂ ਵੀ ਯਾਰ ਵੀ Punjab 'ਚ ਹੀ ਰਹੀਏ, ਵੀ ਕੁਛ Punjab ਲਈ ਕਰੀਏ ਵਧੀਆ ਚੰਗਾ।
ਹੂੰ। ਕਿਆ ਬਾਤ। ਹੂੰ ਹੂੰ। ਕਿਆ ਬਾਤ। ਬਹੁਤ ਵਧੀਆ ਸੋਚਿਆ ਬਈ ਯਾਰ, ਕਿਉਂਕਿ ਹਰ ਕੋਈ ਇੱਦਾਂ ਨਹੀਂ ਸੋਚਦਾ ਕਿ ਜਿਵੇਂ ਤੁਸੀਂ ਕਿਹਾ ਕਿ ਵਜ਼ੀਫੇ ਇੱਥੋਂ ਲਏ, ਰਹੇ Punjab 'ਚ, ਖਾਧਾ Punjab ਦਾ, ਪਰ ਜਦੋਂ ਲੋੜ ਸੀ Punjab ਨੂੰ ਉਦੋਂ ਛੱਡ ਕੇ ਬਾਹਰ ਚਲੇ ਗਏ, ਹੈ ਨਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਅਤੇ ਹੁਣ ਤੁਸੀਂ ਇੱਥੇ ਜੋਬ ਕਰਦੇ ਹੋਗੇ, ਹੋਰ ਕਿੰਨੇ ਕੁ ਜਿਹੜੇ ਮਿਲਦੇ ਆ ਨਾਲ ਦੇ ਫਰੈਂਡ ਜਿਹੜੇ ਇੱਥੇ ਰਹੇ ਆ, ਜਾਂ ਗੱਲਬਾਤ ਹੁੰਦੀ ਹੋਊਗੀ ਬਾਹਰਲੇ ਨਾਲ, ਤੁਹਾਨੂੰ ਲੱਗਦਾ ਕਿ ਜਿਹੜਾ ਫੈਸਲਾ ਸੀ ਤੁਹਾਡਾ ਇਹ ਸਹੀ ਆ, ਇੱਥੇ ਤੁਸੀਂ ਰਹਿ ਰਹੇ ਹੋ, ਆਪਦੇ ਮਾਂ ਪਿਓ ਦੇ ਵਿੱਚ ਵੀ ਹੋ, ਪਰਿਵਾਰ ਦੇ ਵਿੱਚ ਵੀ ਹੋ ਅਤੇ ਸੈੱਟ ਵੀ ਹੈਗੇ ਹੋ, ਸਕੂਨ ਹੈਗਾ, ਲੱਗਦਾ ਕਿ ਸਹੀ ਫੈਸਲਾ ਸੀ?
ਹੂੰ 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 ਹੂੰ। ਹਾਂਜੀ, ਸਕੂਨ ਤਾਂ ਬਹੁਤ ਹੈ, ਕਿਉਂਕਿ ਜਿੰਨੇ ਵੀ ਮੇਰੇ ਨਾਲ ਦੇ ਦੋਸਤ ਕੈਨੇਡਾ ਜਾਂ ਆਸਟ੍ਰੇਲੀਆ ਗਏ ਨੇ, ਉਹ ਸਾਰੇ ਮੈਨੂੰ ਐਵੇਂ ਕਹਿੰਦੇ ਨੇ ਵੀ ਤੂੰ ਵਧੀਆ ਰਹਿ ਗਿਆ, ਅਸੀਂ ਗਲਤੀ ਕਰ ਲਈ ਇੱਧਰ ਆ ਕੇ, ਕਿਉਂਕਿ ਉੱਧਰ ਸਟਰਗਲ ਬਹੁਤ ਜ਼ਿਆਦਾ ਜੀ, ਉੱਥੇ ਸਟਰਗਲ ਸਾਰੀ ਉਮਰ ਦਾ।
ਹੂੰ ਹੂੰ। ਜੀ। ਬਿਲਕੁਲ।
ਇੱਥੇ ਜਿੰਨਾ ਚਿਰ ਚਲੋ ਠੀਕ ਆ ਵੀ ਆਪਾਂ ਨੌਕਰੀ ਦਾ ਹੈਗਾ ਸਟਰਗਲ 2-3 ਸਾਲ ਦਾ, ਅਤੇ ਉੱਧਰ ਸਟਰਗਲ ਬਹੁਤ ਲੰਮਾ ਅਤੇ ਬਹੁਤ ਜ਼ਿਆਦਾ ਸਟਰਗਲ ਹੈ।
ਹੂੰ
ਅਤੇ ਬਾਕੀ ਫਿਰ ਘਰ ਵਰਗੀ ਮੌਜ ਤਾਂ ਤੁਹਾਨੂੰ ਪਤਾ ਹੀ ਹੈ ਜੀ, ਘਰ ਵਰਗੀ ਮੌਜ ਤਾਂ ਕਿਤੇ ਵੀ ਨਹੀਂ ਲੱਭਦੀ।
ਹੂੰ। ਕਿਤੇ ਹੂੰ।
ਹੁਣ ਖੁਸ਼ ਆ ਸਾਰੇ ਪਰਿਵਾਰ, ਖੁਸ਼ ਆ ਕਿ ਤਿੰਨਾਂ ਨੂੰ ਨੌਕਰੀ ਸਰਕਾਰੀ ਮਿਲੀ ਹੋਈ ਆ। ਮਾਂ ਪਿਓ ਨੇ ਵੀ ਬੜੀ ਸਟਰਗਲ ਕੀਤੀ ਹੋਣੀ ਆ ਤੁਹਾਡੀ ਖਾਤਰ, ਹਨਾ? ਹੁਣ ਮਾਂ ਪਿਓ ਨੂੰ ਵੀ ਤੁਸੀਂ ਸੁੱਖ ਦੇ ਰਹੇ ਹੋ, ਹੁਣ ਖੁਸ਼ ਆ ਸਾਰਾ ਪਰਿਵਾਰ?
ਹਾਂਜੀ, ਸਾਰੇ ਬਹੁਤ ਖੁਸ਼ ਨੇ, ਸਾਰੇ ਰਿਸ਼ਤੇਦਾਰ ਤੇ ਸਾਰੇ ਸਾਕੀ ਸੰਬੰਧੀ ਸਾਰੇ ਮਾਣ ਕਰਦੇ ਨੇ ਵੀ ਹਾਂ ਫਲਾਨਿਆਂ ਦੇ ਪੜ੍ਹਦੇ ਸੀਗੇ, ਹਾਂ ਤੇ ਸਾਰੇ ਸਰਕਾਰੀ ਨੌਕਰੀ ਤੇ ਲੱਗੇ ਹੋਏ ਨੇ।
ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਚੰਗਾ ਲੱਗਿਆ ਮਿਲ ਕੇ ਕਿ ਤੁਸੀਂ ਇੱਥੇ ਰਹਿ ਕੇ ਆਪਣੇ ਮੁਕਾਮ ਹਾਸਲ ਕੀਤੇ ਆ। ਨਹੀਂ ਤਾਂ ਟ੍ਰੈਂਡ ਹੈਗਾ ਹੀ ਆ, ਦੇਖੋ ਦੇਖ ਬਾਹਰ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ, ਆਈਲੈਟਸ ਦਾ ਟੈਸਟ ਆ ਉਹ ਪਾਸ ਕਰਕੇ ਬੰਦਾ ਬਾਹਰ ਚਲਾ ਜਾਂਦਾ, ਪਰ ਇੱਥੇ ਰਹਿ ਕੇ ਜਿਵੇਂ ਤੁਸੀਂ ਕਿਹਾ ਕਿ Punjab ਨੂੰ ਵਾਪਸ ਕਰ ਰਹੇ ਹੋ, ਕਿਉਂਕਿ ਤੁਸੀਂ ਟੀਚਿੰਗ ਲਾਈਨ 'ਚ ਜਿਵੇਂ ਵੀਰ ਤੇ ਇੱਥੇ Punjab ਦੇ ਬੱਚਿਆਂ ਨੂੰ ਵੀ ਪੜ੍ਹਾ ਰਹੇ ਆ, ਤੇ ਤੁਸੀਂ Punjab ਨੂੰ ਤੁਹਾਨੂੰ ਬਹੁਤ ਕੁਝ ਦਿੱਤਾ ਤੇ ਤੁਸੀਂ ਹੁਣ ਵਾਪਸ Punjab ਨੂੰ ਦੇ ਰਹੇ ਹੋ, ਬਹੁਤ ਵਧੀਆ ਗੱਲ ਆ, ਬਹੁਤ ਚੰਗਾ ਲੱਗਿਆ ਮਿਲ ਕੇ।
ਧੰਨਵਾਦ ਜੀ।
ਇਹਨਾਂ ਬੱਚਿਆਂ ਦੇ ਮਾਤਾ ਪਿਤਾ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਮਾਂ ਪਿਓ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ। ਕਈ ਮਾਂ ਪਿਓ ਜਾਣ ਕੇ ਦੇਖੋ ਦੇਖ ਕਹਿ ਦਿੰਦੇ ਆ ਕਿ ਤੁਸੀਂ ਵੀ ਬਾਹਰ ਚਲੇ ਜਾਓ, ਪਰ ਇਹਨਾਂ ਮਾਂ ਪਿਓ ਨੇ ਇੱਥੇ ਆਪਣੇ ਬੱਚਿਆਂ ਨੂੰ ਮਿਹਨਤ ਕਰਵਾਈ, ਇੱਥੇ ਪੜ੍ਹਾਇਆ ਲਿਖਾਇਆ ਤੇ ਇੱਥੇ ਹੀ ਹੁਣ ਜੌਬ ਜਿਹੜੀ ਮਿਲ ਗਈ ਬੱਚਿਆਂ ਨੂੰ। ਆਪਾਂ ਗੱਲਬਾਤ ਕਰਾਂਗੇ ਮਹਿੰਦਰਪਾਲ ਸਿੰਘ ਜੀ, ਜਿਹੜੇ ਆਪ ਖੁਦ ਵੀ ਟੀਚਰ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਇੱਥੋਂ ਤੱਕ ਲੈ ਕੇ ਆਉਣ ਦੇ ਲਈ ਬੱਚਿਆਂ ਨੂੰ ਕਿੰਨੀ ਕੁ ਇਹਨਾਂ ਨੂੰ ਮਿਹਨਤ ਕਰਨੀ ਪਈ ਆ। ਤਾਂ ਬਹੁਤ ਮੁਬਾਰਕਾਂ ਜੀ, ਤੁਹਾਡੇ ਤਿੰਨੇ ਬੱਚੇ ਸਰਕਾਰੀ ਨੌਕਰੀ ਤੇ ਲੱਗੇ।
ਧੰਨਵਾਦ ਜੀ। ਸਭ ਤੋਂ ਪਹਿਲਾਂ ਧੰਨਵਾਦ ਹੈ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਐਡੀ ਵੱਡੀ ਮਿਹਰ ਕੀਤੀ। ਸੋ ਆਪ Prime Asia TV ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਹਾਂਜੀ
ਜੀ, ਤੁਸੀਂ ਵੀ ਖੁਦ ਟੀਚਰ ਹੋ ਜੀ, ਤੇ ਉਹ ਸਮਾਂ ਜਦੋਂ ਹਰ ਇੱਕ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦਾ ਸੀ ਤੇ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਕਿ ਇੱਕ ਨੂੰ ਤਾਂ ਬਾਹਰ ਭੇਜ ਦਿਓ, ਤੁਸੀਂ ਫਿਰ ਬੱਚੇ ਵੀ ਇੱਥੇ ਰਹਿਣਾ ਚਾਹੁੰਦੇ ਸੀ, ਤੁਸੀਂ ਵੀ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਚਲੋ ਇੱਥੇ ਰਹਿਣਾ ਚਾਹੁੰਦੇ ਆ ਤਾਂ ਇਹਨਾਂ ਦੀ ਮਰਜ਼ੀ ਆ, ਤੇ ਤੁਸੀਂ ਤੁਹਾਡੇ ਵੱਲੋਂ ਕੋਈ ਇਹ ਤਾਂ ਨਹੀਂ ਸੀਗਾ ਕਿ ਨਹੀਂ ਬਾਹਰ ਹੀ ਭੇਜਣਾ ਬੱਚਿਆਂ ਨੂੰ?
ਦੇਖੋ, ਮੇਰੇ ਨਾਲ ਦੇ ਕਲੀਗ ਵੀ ਕਹਿੰਦੇ, ਬਹੁਤ ਪ੍ਰੈਸ਼ਰ ਵੀ ਸੀ ਮੇਰੇ ਤੇ ਉਸ ਸਮੇਂ ਤੇ, ਰਿਸ਼ਤੇਦਾਰ ਵੀ ਕਹਿੰਦੇ ਵੀ ਤੇਰੇ ਯਾਰ ਤਿੰਨ ਬੱਚੇ ਆ, ਤੂੰ ਇੱਕ ਤਾਂ ਬਾਹਰ ਭੇਜ ਦੇ, ਘੱਟੋ ਘੱਟ ਆਇਲਸ ਕਰਾ ਦੇ। ਪਰ ਮੈਨੂੰ ਐਂ ਲੱਗਦਾ ਸੀ ਵੀ ਬੱਚੇ ਮਿਹਨਤ ਕਰ ਰਹੇ ਨੇ, ਮਿਹਨਤੀ ਨੇ ਤੇ ਵੀ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਕਰ ਰਹੇ। ਜਦੋਂ ਇਹਨਾਂ ਦੀ ਮੈਂ ਮਿਹਨਤ ਨੂੰ ਦੇਖਦਾ ਸੀ, ਕਿਉਂਕਿ ਮੈਨੂੰ ਆਪਦੇ ਨਾਲੋਂ ਵੀ ਲੱਗਦਾ ਸੀ ਵੀ ਬਹੁਤ ਮੈਡੀਕਲ ਨਾਨ ਮੈਡੀਕਲ ਦੇ ਬੱਚੇ ਹੈਗੇ ਆ, ਤਾਂ ਵੀ ਕੁਛ ਨਾ ਕੁਛ ਕਾਮਯਾਬ ਜ਼ਰੂਰ ਹੋਣਗੇ। ਤਾਂ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਮੈਂ ਇਹਨਾਂ 'ਤੇ ਪ੍ਰੈਸ਼ਰ ਨਹੀਂ ਪਾਇਆ। ਇੱਕ ਦੋ ਵਾਰ ਪੁੱਛਿਆ ਜ਼ਰੂਰ ਸੀ ਵੀ ਬੇਟੇ ਤੁਸੀਂ ਵੀ ਜੇ ਆਇਲਸ ਕਰਨੀ ਆ ਕਰ ਲਓ, ਤੇ ਉਹ ਬੱਚੇ ਮਨਾ ਕਰ ਗਏ, ਕਹਿੰਦੇ ਵੀ ਇੱਥੇ ਹੀ ਰਹਾਂਗੇ, ਇਸ ਤਾਂ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਐਦੂ ਵੱਡਾ ਕੀ ਹੋ ਸਕਦਾ ਵੀ ਐਡੀ ਵੀ ਅਸੀਂ ਨਹੀਂ ਜਾਣਾ ਬਾਹਰੇ, ਤੇ ਜੋ ਵੀ ਸੇਵਾ ਕਰਨੀ ਹੈ ਦੇਸ਼ ਦੀ ਜਾਂ Punjab ਦੀ ਤਾਂ ਇੱਥੇ ਰਹਿ ਕੇ ਹੀ ਸੇਵਾ ਕਰਾਂਗੇ, ਅਸੀਂ ਬਾਹਰ ਨਹੀਂ ਜਾਣਾ।
ਬਿਲਕੁਲ। ਤਾਂ ਤੁਸੀਂ ਅੱਜ ਕਿੰਨੀ ਖੁਸ਼ੀ ਹੈ ਜੀ, ਬੱਚਿਆਂ ਨੇ ਉਹ ਤੁਹਾਡਾ ਸੁਪਨਾ ਸੀ ਜਿਹੜਾ ਪੂਰਾ ਹੋ ਗਿਆ, ਬੱਚਿਆਂ ਦਾ ਸੁਪਨਾ ਪੂਰਾ ਹੋ ਗਿਆ, ਅੱਜ ਖੁਸ਼ੀ ਹੈ ਪੂਰੀ?
ਦੇਖੋ, ਖੁਸ਼ੀ ਹੈ ਜਿਹੜੀ ਇਹ ਤਾਂ ਬਿਆਨ ਕਰਨੀ ਬਹੁਤ ਔਖੀ ਹੈ, ਮਤਲਬ ਆਪਾਂ ਕਿਸੇ ਦਾ ਸ਼ੁਕਰਗੁਜ਼ਾਰ ਕਰ ਹੀ ਨਹੀਂ ਸਕਦੇ, ਇੰਨੀ ਖੁਸ਼ੀ ਹੈ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਵੀ ਕਿਵੇਂ ਪਰੰਤੂ ਸਾਡੇ ਪ੍ਰਿੰਸੀਪਲ ਸਾਹਿਬ ਕਹਿੰਦੇ ਹੁੰਦੇ ਵੀ ਤੁਸੀਂ ਕਿਸੇ ਦੇ ਬੱਚੇ ਨੂੰ ਮਿਹਨਤ ਕਰਾ ਕੇ ਡਾਕਟਰ ਬਣਾ ਦਿਓ, ਤੁਹਾਡਾ ਪਹਿਲਾਂ ਡਾਕਟਰ ਬਣ ਜੂ। ਕਿਸੇ ਮੁੰਡੇ ਨੂੰ IAS IPS ਕਰਵਾ ਦਿਓ, ਤੁਹਾਡਾ ਪਹਿਲਾਂ ਬੱਚਾ ਕਾਮਯਾਬ ਹੋ ਜੂਗਾ। ਅਸੀਂ ਉਹੀ ਗੱਲ ਲੜ ਬਣ ਕੇ ਜਿੰਨੀ ਮੈਂ ਟੀਚਿੰਗ ਕੀਤੀ ਹੈ, ਬਹੁਤ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਵੱਧ ਸਮਝ ਕੇ ਮਿਹਨਤਾਂ ਕਰਵਾਈਆਂ। ਤਾਂ ਮੈਂ ਤਾਂ ਇਹੀ ਸੋਚਦਾ ਵੀ ਸ਼ਾਇਦ ਪਰਮਾਤਮਾ ਨੇ ਉਹੀ ਮਤਲਬ ਫਲ ਦਿੱਤਾ ਹੈਗਾ। ਇੱਕੋ ਦਿਨ ਤਿੰਨੇ ਬੱਚੇ ਹੋਣ, ਤਿੰਨਾਂ ਨੂੰ ਨੌਕਰੀ ਮਿਲ ਜੇ, ਫਿਰ ਐਦੂ ਵੱਡੀ ਖੁਸ਼ੀ ਜੇ ਆਪਾਂ ਬਿਆਨ ਕੀ ਕਰ ਸਕਦੇ ਹਾਂ, ਬਿਆਨ ਤੋਂ ਬਾਹਰ ਹੈ ਗੱਲ।
ਬਿਲਕੁਲ, ਬਹੁਤ ਵੱਡੀ ਗੱਲ ਹੈ ਕਿ ਤਿੰਨੇ ਬੱਚੇ ਸਰਕਾਰੀ ਨੌਕਰੀ ਤੇ।
ਹਾਂਜੀ, ਤਿੰਨੇ ਬੱਚੇ ਸਰਕਾਰੀ ਨੌਕਰੀ ਤੇ ਹੈ। ਚਲੋ ਸਰਕਾਰ ਨੇ ਵੀ ਬਹੁਤ ਵਧੀਆ ਕੀਤਾ। ਦੇਖੋ ਆਮ ਘਰਾਂ ਦੇ ਧੀ ਪੁੱਤ ਹੈ ਜਿਹੜੇ, ਬੱਚਿਆਂ ਨੇ ਮਿਹਨਤ ਕੀਤੀ। ਜਿਵੇਂ ਛੋਟਾ ਬੇਟੇ ਦੀ ਗੱਲ ਕਰ ਰਹੇ ਹਾਂ ਆਪਾਂ, ਉਹਨੂੰ ਵੀ Punjab ਦੇ ਵਿੱਚ ਰਹਿ ਕੇ ਮਿਹਨਤ ਕੀਤੀ, Punjab ਪੁਲਿਸ ਦੇ ਵਿੱਚ ਜੇਲ੍ਹ ਵਾਰਡਨ 'ਚ Punjab 'ਚ ਫਸਟ ਰੈਂਕ ਸੀਗਾ ਉਹਦਾ। ਤੇ ਵੱਡਾ ਬੇਟਾ ਹੈ, ਉਹਨੂੰ ਵੀ ਚੌਥੀ ਪੰਜਵੀਂ ਜੋਬ ਤੇ ਗਿਆ। ਤੇ ਜੇਕਰ ਬੱਚਾ ਦੇਖੋ ਮਿਹਨਤ ਕੀਤੀ ਹੈ, ਸਰਕਾਰ ਨੇ ਉਸ ਚੀਜ਼ ਦਾ ਮੁੱਲ ਪਾਇਆ, ਇਹ ਚੀਜ਼ ਦੀ ਸਰਕਾਰ ਨੂੰ ਵੱਡੀ ਦੇਣ ਹੈਗੀ ਹੈ, ਸਰਕਾਰ ਦਾ ਵੀ ਧੰਨਵਾਦ ਹੈ। ਦੇਖੋ ਜੇ ਐਂ ਫੇਅਰ ਐਂਡ ਕਲੀਨ ਜਿਹੜੇ ਪੇਪਰ ਹੁੰਦੇ ਰਹਿਣਗੇ ਤਾਂ ਬੱਚੇ ਬਾਹਰੋਂ ਜਾਣ ਤੋਂ ਮੂੰਹ ਵੀ ਜ਼ਰੂਰ ਮੋੜਨਗੇ, ਕਿਉਂਕਿ ਇੱਥੇ ਐਡੀ ਜੇ ਕੋਈ ਕੰਮ ਨਹੀਂ ਕਰਦਾ ਇੱਥੇ ਤਾਂ ਉਹ ਵੀ ਨਹੀਂ ਭੁੱਖਾ ਮਰਦਾ, ਉਹਨੂੰ ਵੀ ਰੋਟੀ ਮਿਲਦੀ ਹੈ। ਦੇਖੋ ਬਾਹਰ ਜਾ ਕੇ ਆਪਾਂ ਨੂੰ ਪਤਾ ਵੀ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ ਬੱਚਿਆਂ ਨੂੰ, ਫੇਸ ਕਰਨੀਆਂ ਪੈਂਦੀਆਂ ਨੇ। ਇੱਥੇ ਸਾਰਾ ਕੁਝ ਛੱਡ ਕੇ ਜਾਂਦੇ, ਉੱਥੇ ਸਾਰਾ ਕੁਝ ਬਣਾਉਣਾ ਬਹੁਤ ਸੌਖੀ ਗੱਲ ਨਹੀਂ ਹੈਗੀ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਥੇ ਰਹਿ ਕੇ ਬੱਚੇ ਮਿਹਨਤ ਕਰਨ। ਹੋਰ ਬੱਚੇ ਵੀ ਸਾਡੇ ਕੋਲ ਬਹੁਤ ਆਉਂਦੇ ਆ ਗਾਈਡੈਂਸ ਲੈਣ ਵੀ। ਸਾਡੇ ਘਰੇ ਤਾਂ ਇਕੱਲੀਆਂ ਕਿਤਾਬਾਂ ਹੀ ਨੇ, ਜੇ ਦਿਖਾਵਾਂਗੇ ਤੁਹਾਨੂੰ ਅਲਮਾਰੀਆਂ ਭਰੀਆਂ ਪਈਆਂ ਨੇ ਬਸ, ਹੋਰ ਸਾਡੇ ਕੋਲ ਕੁਛ ਨਹੀਂ। ਬੱਚਿਆਂ ਨੇ ਮਿਹਨਤ ਕੀਤੀ ਆ, ਹੋਰ ਬੱਚੇ ਵੀ ਪੁੱਛਣ ਆਉਂਦੇ ਆ, ਬੇਟੇ ਤੋਂ ਸਲਾਹ ਲੈਂਦੇ ਆ, ਪੂਰੀ ਗਾਈਡ ਕਰਦੇ ਆ। ਪਰਮਾਤਮਾ ਇਹੋ ਜਿਹਾ ਸਭ ਤੇ ਮੌਕਾ ਲੈ ਕੇ ਆਵੇ।
ਜੀ ਬਿਲਕੁਲ। ਮਾਤਾ ਜੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਤਿੰਨੇ ਬੱਚਿਆਂ ਨੂੰ ਨੌਕਰੀ ਮਿਲੀ ਹੋਈ।
ਧੰਨਵਾਦ ਜੀ।
ਜੀ, ਖੁਸ਼ੀ ਹੈ ਜੀ ਪੂਰੀ ਅੱਜ?
ਹਾਂਜੀ, ਪੂਰੀ ਖੁਸ਼ੀ ਹੈ ਜੀ।
ਜੀ ਮਾਤਾ ਜੀ, ਇੱਕ ਬੀਬੀਆਂ ਦੇ ਵਿੱਚ ਖਾਸ ਕਰਕੇ ਜ਼ਿਆਦਾ ਗੱਲ ਹੁੰਦੀ ਆ ਕਿ ਜਦੋਂ ਉਹ ਸਮੇਂ ਦੇ ਵਿੱਚ ਤੁਹਾਡੇ ਬੱਚੇ ਹਨਾ ਪਲੱਸ 2 ਕੀਤੀ ਹੈ, ਜਦੋਂ ਟ੍ਰੈਂਡ ਸੀ ਪੂਰਾ ਬਾਹਰ ਜਾਣ ਦਾ, ਪੂਰੇ ਹਰ ਇੱਕ ਕੋਈ ਮੈਨੂੰ ਲੱਗਦਾ ਕੋਈ ਘਰ ਸ਼ਾਇਦ ਬਚਿਆ ਹੋਊਗਾ ਜਿਹਦਾ ਕੋਈ ਬੱਚਾ ਬਾਹਰ ਨਹੀਂ ਹੈਗਾ। ਉਹਨਾਂ ਟਾਈਮਾਂ ਦੇ ਵਿੱਚ ਜਦੋਂ ਤੁਸੀਂ ਕਿਤੇ ਜਾਂਦੇ ਹੋਵੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਬੀਬੀਆਂ ਮਿਲਦੀਆਂ ਹੋਣਗੀਆਂ, ਗੱਲਾਂ ਵੀ ਇਹੀ ਚੱਲਦੀਆਂ ਹੁੰਦੀਆਂ ਉਦੋਂ ਕਿ ਸਾਡੀ ਕੁੜੀ ਬਾਹਰ ਚਲੀ ਗਈ, ਸਾਡੀ ਨੇ ਜਾਣਾ, ਸਾਡੀ ਦੇ ਬੈਂਡ ਆ ਗਏ, ਸਾਡੇ ਦਾ ਵੀਜ਼ਾ ਲੱਗ ਗਿਆ। ਉਦੋਂ ਫਿਰ ਤੁਹਾਡੇ ਮਨ ਦੇ ਵਿੱਚ ਨਹੀਂ ਆਇਆ ਕਦੇ ਕਿ ਸਾਰੀਆਂ ਹੀ ਇਹ ਕਹੀ ਜਾਂਦੀਆਂ ਵੀ ਸਾਡਾ ਗਿਆ ਵਾ, ਕਿਸੇ ਦਾ ਵੀਜ਼ਾ ਆ ਗਿਆ, ਵੀ ਸਾਡੇ ਵਾਲੇ ਇੱਥੇ ਆ ਤਿੰਨੇ?
ਨਹੀਂ ਜੀ, ਅਸੀਂ ਤਾਂ ਇਹ ਕਦੇ ਸੋਚਿਆ ਵੀ ਨਹੀਂ ਨਾ। ਜੇ ਜਾਂਦੇ ਨੇ ਹੁਣ ਬੱਚੇ ਜਾਂਦੇ ਵੀ ਨੇ, ਮਨ ਜਣੀ ਦੁਖੀ ਹੁੰਦਾ ਵੀ ਉਹੀ ਗੱਲ ਆ, ਜਾ ਕੇ ਬੱਚਿਆਂ ਨੂੰ ਬਹੁਤ ਔਖਾ ਹੋਊਗਾ ਉੱਥੇ। ਚੱਲ ਜਾਂਦੇ ਨੇ ਠੀਕ ਆ, ਤੇ ਪਰ ਨਾ ਹੀ ਕਦੇ ਬੱਚਿਆਂ ਨੇ ਸੋਚਿਆ ਤੀ। ਬਸ ਮੈਂ ਤਾਂ ਐਂ ਕਹਿੰਦੀ ਹੁੰਦੀ ਵੀ ਕੰਮ ਮੈਂ ਆਪੇ ਕਰ ਲਊ, ਤੁਸੀਂ ਪੜ੍ਹ ਲਓ, ਪੜ੍ਹ ਲਓ ਬਸ। ਚੱਲ ਜੇ
ਤੁਹਾਡੇ ਵੱਲੋਂ ਕੋਈ ਪ੍ਰੈਸ਼ਰ ਨਹੀਂ ਸੀਗਾ ਕਿ ਇੱਕ ਤਾਂ ਬਾਹਰ ਜਾਣਾ ਹੀ ਜਾਣਾ?
ਨਾ ਨਾ ਜੀ, ਇਹੀ ਗੱਲ ਤਾਂ ਅਸੀਂ ਸੋਚੀ ਨਾ ਹੀ ਇਹਨਾਂ ਨੇ ਕਦੇ ਕਿਹਾ, ਨਾ ਹੀ ਅਸੀਂ ਕਿਹਾ ਸੀਗਾ।
ਠੀਕ ਹੈ,
ਹਾਂ, ਬਸ ਅਸੀਂ ਤਾਂ ਐਂ ਕਹਿੰਦੇ ਹੁੰਦੇ ਵੀ ਪੜ੍ਹ ਲਓ ਭਾਈ, ਪੜ੍ਹ ਲਓ ਬਸ, ਕੰਮ ਤਾਂ ਅਸੀਂ ਆਪੇ ਕਰ ਲਾਂਗੇ, ਕੰਮ ਕੁੰਮ ਦਾ ਹੀ ਨਹੀਂ ਵੀ ਹੈਗਾ ਤੁਹਾਨੂੰ, ਤੁਸੀਂ ਆਪਦਾ ਜਾਓ ਅੰਦਰ ਪੜ੍ਹੋ, ਮੈਂ ਆਪੇ ਕੰਮ ਕਰ ਲੂੰ।
ਠੀਕ ਹੈ।
ਇਹ ਵੀ ਇੱਕ ਵੱਡੀ ਗੱਲ ਆ, ਬਹੁਤ ਸਾਰੇ ਬੱਚੇ ਸ਼ਾਇਦ ਇੱਥੇ ਰਹਿਣਾ ਚਾਹੁੰਦੇ ਹੋਣਗੇ ਪਰ ਮਾਂ ਪਿਓ ਇੰਨਾ ਪ੍ਰੈਸ਼ਰਾਈਜ਼ ਕਰ ਦਿੰਦੇ ਆ ਕਿ ਫਲਾਨਿਆਂ ਦੇ ਵੀ ਚਲੇ ਗਏ, ਤੁਸੀਂ ਕਿਉਂ ਇੱਥੇ ਹੋ। ਤੇ ਇਹਨਾਂ ਮਾਂ ਪਿਓ ਨੇ ਵੀ ਇਹੀ ਸੋਚਿਆ ਕਿ ਜੇ ਇੱਥੇ ਬੱਚੇ ਰਹਿਣਾ ਚਾਹੁੰਦੇ ਆ, ਇਹਨਾਂ ਨੇ ਸਾਥ ਦਿੱਤਾ ਕਿ ਠੀਕ ਆ, ਇੱਥੇ ਰਹਿ ਪਓ, ਇੱਥੇ ਪੜ੍ਹ ਲਓ, ਇੱਥੇ ਹੀ ਤੁਹਾਨੂੰ ਨੌਕਰੀ ਮਿਲ ਜੂਗੀ। ਤਾਂ ਬਹੁਤ ਚੰਗਾ ਲੱਗਿਆ ਇੱਥੇ ਪਹੁੰਚ ਕੇ ਤੇ ਬਹੁਤ ਧੰਨਵਾਦ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਧੰਨਵਾਦ Prime Asia TV ਦਾ ਤੇ ਦੇਖਣ ਸੁਣਨ ਵਾਲੇ ਦਰਸ਼ਕਾਂ ਦਾ। ਅਸੀਂ ਵੀ ਬਹੁਤ ਸੁਣਦੇ, ਇਹ ਤਾਂ ਫੈਨ ਨੇ ਪ੍ਰਾਈਮ ਏਸ਼ੀਆ ਦੇ।
ਅੱਛਾ,
ਤੇ ਬਹੁਤ ਸੁਣਦੇ ਰਹਿੰਦੇ।
ਹਾਂਜੀ, ਬਾਰ ਸਾਹਿਬ ਹੋਰਾਂ ਦਾ ਸਾਰਾ ਦੇਖਦੇ ਆ ਪ੍ਰੋਗਰਾਮ। ਹਾਂਜੀ
ਹਾਂਜੀ, ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ, ਜੀ। ਬੜੀ ਖੁਸ਼ੀ ਹੋਈ ਮਿਲ ਕੇ। ਕਾਲੇ ਕੇ ਪਿੰਡ ਦੇ ਇਹ ਤਿੰਨੇ ਬੱਚੇ ਆ, ਜ਼ਿਲ੍ਹਾ ਬਰਨਾਲਾ, ਸ਼ਹਿਰ ਦੀ ਰਾਜਧਾਨੀ ਬਰਨਾਲੇ ਨੂੰ ਕਿਹਾ ਜਾਂਦਾ। ਉਸ ਬਰਨਾਲੇ ਜ਼ਿਲ੍ਹੇ ਦੀ ਧਰਤੀ ਤੇ ਇੱਕ ਪਿੰਡ ਹੈ ਕਾਲੇ ਕੇ, ਉਸ ਪਿੰਡ ਦੇ ਤਿੰਨੇ ਬੱਚੇ ਇੱਥੇ ਰਹਿ ਕੇ ਮਿਹਨਤ ਕਰਕੇ ਚੰਗੀ ਨੌਕਰੀਆਂ ਤੇ ਲੱਗੇ ਆ। ਤਾਂ ਬਹੁਤ ਚੰਗਾ ਲੱਗਿਆ ਕਿ ਤਿੰਨੇ ਬੱਚੇ ਇੱਥੇ ਰਹਿਣਾ ਚਾਹੁੰਦੇ ਸੀ। ਤਾਂ ਵੀਰ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਆ ਕਿ Punjab ਨੇ ਬਹੁਤ ਕੁਝ ਦਿੱਤਾ, Punjab ਨੂੰ ਜਦੋਂ ਵਾਪਸ ਕਰਨ ਦਾ ਟਾਈਮ ਆਉਂਦਾ ਤਾਂ ਉਦੋਂ ਫਿਰ ਅਸੀਂ ਛੱਡ ਕੇ ਚਲੇ ਜਾਂਦੇ ਹਾਂ। ਇਹ ਧਰਤੀ ਉਦੋਂ ਨਹੀਂ ਸਾਡੇ ਬਜ਼ੁਰਗਾਂ ਨੇ ਛੱਡੀ ਜਦੋਂ ਇੱਥੇ ਖੇਤੀ ਵੀ ਇੰਨੀ ਪ੍ਰਫੁੱਲਤ ਨਹੀਂ ਸੀ, ਜਦੋਂ ਇੱਥੇ ਸਿਰਾਂ ਦੇ ਮੁੱਲ ਵੀ ਪੈ ਗਏ ਸੀ, ਉਦੋਂ ਵੀ ਸਾਡੇ ਬਜ਼ੁਰਗਾਂ ਨੇ ਇਹ ਧਰਤੀ ਨਹੀਂ ਛੱਡੀ ਤੇ ਹੁਣ ਅਸੀਂ ਚਾਰ ਪੈਸੇ ਦੀ ਖਾਤਰ ਇਹ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ। ਤਾਂ ਜਿਹਦਾ ਨਹੀਂ ਸਰਦਾ, ਠੀਕ ਹੈ, ਮਜਬੂਰੀਆਂ ਹੋਣਗੀਆਂ ਬਹੁਤਾਂ ਦੀਆਂ, ਜ਼ਰੂਰ ਜਾਣਾ ਚਾਹੀਦਾ, ਪਰ ਜਿਨ੍ਹਾਂ ਦਾ ਇੱਥੇ ਸਰਦਾ, ਜਿਹੜੇ ਇੱਥੇ ਮਿਹਨਤ ਕਰ ਸਕਦੇ ਆ, ਤਾਂ ਉਹ ਜ਼ਰੂਰ ਇੱਥੇ ਰਹਿਣਾ ਚਾਹੀਦਾ, ਕਿਉਂਕਿ Punjab ਨੂੰ ਨੌਜਵਾਨਾਂ ਦੀ, Punjab ਨੂੰ ਟੈਲੈਂਟ ਦੀ ਬੜੀ ਲੋੜ ਆ। ਤੇ ਇਸ ਪਰਿਵਾਰ ਦੇ ਵਿੱਚ ਨੂੰ ਵੀ ਇੱਕ ਵੱਡੀ ਦੇਣ ਇਸ ਪਰਿਵਾਰ ਦੀ ਕਿ ਤਿੰਨੇ ਬੱਚੇ ਬਾਹਰ ਨਹੀਂ ਭੇਜੇ, ਇੱਥੇ ਰਹਿ ਕੇ ਮਿਹਨਤ ਕਰਵਾਈ ਆ ਤੇ ਇੱਥੇ ਹੀ ਉਹਨਾਂ ਨੇ ਹੁਣ ਆਪਣੀ ਜਿਹੜੀ ਨੌਕਰੀ ਆ ਲੈ ਲਈ ਆ ਤੇ ਚੰਗੀਆਂ ਜਿਹੜੀਆਂ ਤਨਖਾਹਾਂ ਵੀ ਨੇ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਰਹੇ ਨੇ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੁਸੀਂ ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।